ਸੋ ਲਓ ਜੀ, ਇਸ ਵੇਲੇ ਪੂਰੇ ਪੰਜਾਬ 'ਚ ਮੀਂਹ ਨੇ ਤਬਾਹੀ ਮਚਾਈ ਪਈ ਆ, ਝੱਖੜ ਚੱਲ ਰਹੇ ਆ। ਦੁਕਾਨਦਾਰ ਗੇਟਾਂ ਵੱਲ ਦੇਖਦੇ ਆ ਵੀ ਕੋਈ ਦੁਕਾਨਦਾਰ ਵੀ ਕੋਈ ਕਸਟਮਰ ਸਾਡੇ ਦੁਕਾਨ ਤੇ ਆਊਗਾ। ਪਰ ਦੂਜੇ ਪਾਸੇ ਦੇਖ ਲਓ, ਬਾਬੇ ਦੀ ਹੱਟੀ ਤੇ ਸਵੇਰੇ ਹੀ ਦੇਖ ਲਓ ਮੇਲੇ ਲੱਗੇ ਹੈਗੇ ਆ। ਲੋਕ ਗੱਡੀਆਂ, ਸਕੂਟਰ, ਕਾਰਾਂ ਤੇ ਆ ਗਏ ਆ, ਦੂਰੋਂ ਦੂਰੋਂ ਆ ਗਏ ਆ, ਬਹੁਤ ਸਾਰੇ ਨਵਾਂ ਕੰਮ ਸ਼ੁਰੂ ਕਰਨ ਵਾਲੇ ਆ ਗਏ ਆ, ਬਹੁਤ ਸਾਰੇ ਰੀਸੇਲਰ ਆ ਗਏ ਆ।
ਆ ਲਓ ਪਹਿਲਾ ਸੂਟ ਡਿਜੀਟਲ ਪ੍ਰਿੰਟ ਕਾਟਨ ਦਾ।
ਹਾਂਜੀ।
ਭਾਜੀ ਇੱਕ ਨਹੀਂ, ਦੋ ਨਹੀਂ, ਉਹ ਕਿੰਨੇ ਚਾਹੀਦੇ ਆ? 100-100 ਰੁਪਏ ਕਰਤੇ ਆ।
100-100 ਰੁਪਏ ਦੇ ਵਿੱਚ ਸੂਟ ਕਰਦੇ।
100-100 ਰੁਪਏ ਦਾ ਸੂਟ ਕਰਤਾ।
ਆਹ ਦੇਖੋ, ਸਭ ਤੋਂ ਪਹਿਲੇ ਵੱਡਾ ਪਟਾਕਾ, ਜਿਹੜੇ ਬਾਜ਼ਾਰ 'ਚ ਕੋਈ 400, ਕੋਈ 500, ਬਾਬੇ ਦੀ ਹੱਟੀ ਤੇ ਆ ਜਾਓ, 100-100 ਰੁਪਏ ਦੇ ਵਿੱਚ ਸੂਟ ਲੈ ਜਾਓ।
100-100 ਰੁਪਏ ਸੂਟ। ਪੀਸ ਦੇਖੋ, ਆਹ ਕਾਟਨ ਦਾ ਸੂਟ।
ਹਾਂਜੀ।
ਆ ਲਓ ਭਾਜੀ ਚੁੰਨੀ ਨਾਲ, ਉਹ ਵੀ ਚਨੌਨ ਛਪਾਉਣ ਦੀ।
ਜੀ। ਜੀ।
ਭਾਜੀ ਹੁਣ ਸੂਟ ਦੇਖੋ, ਦੁਪੱਟਾ ਦੇਖੋ, ਉਹਦੀ ਕਢਾਈ ਦੇਖੋ।
ਹਾਂ।
ਉਹ ਪਰਤੇ ਕੱਢੀ ਜੋ 500-500 ਵਾਲਾ ਸੂਟ ਆ ਭੈਣਾਂ ਭਰਾਵਾਂ ਨੂੰ ਦੇਤਾ ਭਾਜੀ 100 ਰੁਪਏ, 100 ਰੁਪਏ ਦੇ ਵਿੱਚ।
ਜੀ। ਆ ਵੀ 100 ਰੁਪਏ ਦੇ ਵਿੱਚ। ਆਹ ਦੇਖੋ ਬਈ, 100 ਰੁਪਏ ਦੇ ਵਿੱਚ।
ਉਹ 100 ਰੁਪਏ ਦੇ ਵਿੱਚ।
ਆਹ ਦੇਖੋ, ਕੁੱਕੜਾਂ ਵਾਂਗ ਲੜਾਈ ਹੋ ਗਈ ਸੂਟਾਂ ਦੀ। ਇਹ ਜਿੱਦਾਂ ਬਾਹਰ ਇੰਦਰ ਦੇਵ ਦਾ ਖੁਸ਼, ਏਦਾਂ ਬਾਬਾ ਖੁਸ਼ ਹੋ ਗਿਆ। ਆਹ ਦੇਖੋ, 200-200 ਰੁਪਏ ਚ ਜਿਹੜੇ
ਚੱਕੋ ਚੱਕੋ, 200 200 200 200।
ਉਧਰੋਂ ਕੈਰਾ ਮਾਰ ਕੇ ਇੱਧਰ ਦਿਖਾ ਰਹੇ ਹੋ, ਸਿਰ ਹੀ ਸਿਰ ਦਿਖਦੇ ਆ। ਪੂਰੀ ਬਾਬੇ ਦੀ ਹੱਟੀ ਭਰ ਗਈ ਆ, ਬਾਹਰ ਜਾਮ ਲੱਗ ਗਿਆ।
ਭਾਜੀ 300 ਰੁਪਏ।
ਆ ਲੋ, ਆ ਦੇਖੋ ਫੋਟੋਆਂ ਵਾਲੇ ਪੀਸ, ਬੁਟੀਕਾਂ ਵਾਲੇ, ਮਾਡਲ ਵਾਲੇ ਪੀਸ ਆ ਜਿਹੜੇ ਹਜ਼ਾਰ ਹਜ਼ਾਰ ਦੇ ਇੱਥੇ 300-300 ਰੁਪਏ ਦੇ ਵਿੱਚ।
ਚੱਕੋ ਭਾਜੀ 300 ਰੁਪਏ।
750 ਵਾਲਾ ਸੂਟ ਵੀ 300 ਦੇ ਵਿੱਚ, 100 ਦਾ ਇੱਕ, ਇੱਥੇ 900 ਦੇ ਦੋ, 450 ਰੁਪਏ ਦਾ ਸੂਟ ਕਰਤਾ।
ਆਹ ਦੇਖੋ ਭਾਜੀ 1200 1500 ਦੇ ਸੂਟ, ਭੈਣਾਂ ਭਰਾਵਾਂ ਦੀ ਲਾਟਰੀ, ਕੱਲਾ ਕੱਲਾ ਲੈ ਜਾਓ ਭਾਜੀ 900 ਦੇ 2, 450 ਰੁਪਏ।
ਆ ਲੋ ਜੀ, ਕੋਈ ਕਹਿੰਦਾ 1500, ਕੋਈ ਕਹਿੰਦਾ 1600, 450 ਦਾ ਸੂਟ।
ਆ ਲਓ ਜੀ, ਆ ਲਓ ਭਾਜੀ 450 ਦਾ ਸੂਟ, 450।
ਇਹ ਵੀ 450। ਉਹ ਜਿਹੜਾ ਬਾਜ਼ਾਰ 'ਚ 1695 'ਚ ਪਾਕਿਸਤਾਨੀ ਸੂਟ 450 ਰੁਪਏ 'ਚ ਕਰਤਾ।
ਹਜ਼ਾਰਾਂ ਦਾ ਬਰੋਕਰ ਦਾ ਸੂਟ ਚੁੰਨੀ ਨਾਲ, ਭੈਣਾਂ ਭਰਾਵਾਂ ਦੀ ਵੱਡੀ ਲਾਟਰੀ।
ਭਾਜੀ ਵੇਟ ਕਰੋ।
ਉਹ ਕਾਕਾ ਮਾਲ ਸੁੱਟ ਦੇ, ਚੱਕੋ 350 ਰੁਪਏ।
ਆ ਲੋ, ਜਿਹੜੇ ਬਾਜ਼ਾਰ 'ਚ 1500-1500 ਵਾਲੇ 350 ਰੁਪਏ 'ਚ, ਚੱਕੋ 350 ਰੁਪਏ 'ਚ।
ਆਹ ਦੇਖੋ ਸੂਟ, ਓਏ ਹੋਏ ਆਏ ਹਾਏ, ਆਹ ਦੇਖੋ, ਉਹ ਭਾਜੀ ਹਜ਼ਾਰ ਹਜ਼ਾਰ ਰੁਪਏ ਕਰਤੇ।
ਉਹ ਜਿਹੜੇ ਬਾਜ਼ਾਰ 'ਚ 2500-2500 ਵਾਲੇ ਸੂਟ ਵੀ 1-1000 'ਚ ਕਰਤੇ।
ਪੂਰੇ ਪੰਜਾਬ 'ਚ 1200 1500 ਰੁਪਏ, ਬਾਬੇ ਦੀ ਹੱਟੀ ਤੇ 600-600 ਰੁਪਏ। ਜਲਦੀ ਕਰੋ, ਆ ਜਾਓ, ਕੱਪੜਾ ਨਾ ਵਿਕੇ ਵਾਪਸੀ ਹੈ, ਟੈਨਸ਼ਨ ਨਹੀਂ ਲੈਣੀ ਜੀ।
ਸੋ ਲਓ ਜੀ, ਇਸ ਵੇਲੇ ਪੂਰੇ ਪੰਜਾਬ 'ਚ ਮੀਂਹ ਨੇ ਤਬਾਹੀ ਮਚਾਈ ਪਈ ਆ, ਝੱਖੜ ਚੱਲ ਰਹੇ ਆ। ਦੁਕਾਨਦਾਰ ਗੇਟਾਂ ਵੱਲ ਦੇਖਦੇ ਆ ਵੀ ਕੋਈ ਦੁਕਾਨਦਾਰ ਵੀ ਕੋਈ ਕਸਟਮਰ ਸਾਡੇ ਦੁਕਾਨ ਤੇ ਆਊਗਾ। ਪਰ ਦੂਜੇ ਪਾਸੇ ਦੇਖ ਲਓ, ਬਾਬੇ ਦੀ ਹੱਟੀ ਤੇ ਸਵੇਰੇ ਹੀ ਦੇਖ ਲਓ ਮੇਲੇ ਲੱਗੇ ਹੈਗੇ ਆ, ਲੋਕ ਗੱਡੀਆਂ, ਸਕੂਟਰ, ਕਾਰਾਂ ਤੇ ਆ ਗਏ ਆ, ਦੂਰੋਂ ਦੂਰੋਂ ਆ ਗਏ ਆ, ਬਹੁਤ ਸਾਰੇ ਨਵਾਂ ਕੰਮ ਸ਼ੁਰੂ ਕਰਨ ਵਾਲੇ ਆ ਗਏ ਆ, ਬਹੁਤ ਸਾਰੇ ਰੀਸੇਲਰ ਆ ਗਏ ਆ। ਦੁਕਾਨਦਾਰ ਤਾਂ ਗੇਟਾਂ ਵੱਲ ਉਡੀਕਦੇ ਵੀ ਕੋਈ ਗਾਹਕ ਨਹੀਂ ਵੜਦਾ ਤੇ ਇੱਥੇ ਲਾਈਨਾਂ ਲੱਗੀਆਂ ਬਾਹਰ ਤੱਕ।
ਲਾਈਨਾਂ ਦਾ thank you ਮੇਰੇ ਭੈਣਾਂ ਭਰਾਵਾਂ ਦਾ। ਅੱਜ ਦੇ ਦਿਨ ਦਾ ਰਿਕਾਰਡ ਟੁੱਟ ਗਿਆ ਪੂਰੇ ਪੰਜਾਬ 'ਚ, ਬਾਰਿਸ਼ ਦੇ ਪੇੜ ਡਿੱਗਦੇ ਪਏ ਆ, ਪਰ ਮੇਰੇ ਭੈਣਾਂ ਭਰਾਵਾਂ ਨੇ ਸਪੋਰਟ ਕੀਤੀ ਹੈ ਬਾਬੇ ਦੀ ਹੱਟੀ ਦੀ, ਤੇ ਮੈਂ ਕਰਨੀ ਪੂਰੀ ਇਹਨਾਂ ਦੀ ਸਪੋਰਟ।
ਹਾਂਜੀ ਜੀ ਜੀ।
ਜਿਹੜਾ ਕੱਪੜਾ ਨਾ ਵਿਕਿਆ ਲਵਾਂਗਾ ਵਾਪਸ, ਘਾਟਾ 1 ਰੁਪਏ ਦਾ ਨਹੀਂ। ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕਰਨਾ ਤੇ ਜਿਹੜੇ ਆ ਗਏ ਦੂਰੋਂ ਦੂਰੋਂ, ਉਹਨਾਂ ਦੀ ਅੱਜ ਲਾਟਰੀ ਮੈਂ ਭੈਣਾਂ ਭਰਾਵਾਂ ਦੀ ਫੁੱਲ ਸਪੋਰਟ ਨਾਲ ਕੱਢਾਂਗਾ ਤੇ ਰੇਟ ਉਹ ਦੇਣ ਜਾ ਰਿਹਾ।
ਦੇਖੋ ਰੱਖੜੀ ਦਾ ਤਿਉਹਾਰ ਵੀ ਆ ਤੇ ਵਿਆਹਾਂ ਸ਼ਾਦੀਆਂ ਦਿਨ ਵੀ ਸ਼ੁਰੂ ਹੋ ਗਏ ਆ।
ਮੈਂ ਕਿਹਾ ਤੁਸੀਂ ਚੀਜ਼ਾਂ ਦੇਖੋ ਭਾਜੀ, ਜਲਵੇ। ਆਹ ਲਓ ਪਹਿਲਾ ਸੂਟ ਡਿਜੀਟਲ ਪ੍ਰਿੰਟ ਕੋਟਨ ਦਾ।
ਹਾਂਜੀ,
ਭਾਜੀ ਇੱਕ ਨਹੀਂ, ਦੋ ਨਹੀਂ, ਉਹ ਕਿੰਨੇ ਚਾਹੀਦੇ ਆ? 100-100 ਰੁਪਏ ਕਰਤੇ ਆ, 100-100 ਰੁਪਏ ਦਾ ਸੂਟ ਕਰਤਾ,
100-100 ਰੁਪਏ ਦੇ ਵਿੱਚ ਸੂਟ ਕਰਦੇ। ਆਹ ਦੇਖੋ ਸਭ ਤੋਂ ਪਹਿਲੇ ਵੱਡਾ ਪਟਾਕਾ, ਜਿਹੜੇ ਬਾਜ਼ਾਰ 'ਚ ਕੋਈ 400 ਕੋਈ 500, ਬਾਬੇ ਦੀ ਹੱਟੀ ਤੇ ਆ ਜਾਓ, 100-100 ਰੁਪਏ ਦੇ ਵਿੱਚ ਸੂਟ ਲੈ ਜਾਓ।
100-100 ਰੁਪਏ ਸੂਟ।
ਪ੍ਰਿੰਟ ਰੰਗ ਇਹਦੇ ਵਿੱਚ ਬਹੁਤ ਵੱਖੋ ਵੱਖਰੇ ਮਿਲ ਜਾਣੇ ਆ।
ਆ ਲਓ ਭਾਜੀ ਪੀਸ ਦੇਖੋ, ਆਹ ਕੋਟਨ ਦਾ ਸੂਟ।
ਹਾਂਜੀ
ਆ ਲਓ ਭਾਜੀ ਚੁੰਨੀ ਨਾਲ, ਉਹ ਵੀ ਚਨੌਨ ਛਪਾਉਣ ਦੀ।
ਜੀ ਜੀ
ਭਾਜੀ ਹੁਣ ਸੂਟ ਦੇਖੋ, ਦੁਪੱਟਾ ਦੇਖੋ, ਉਹਦੀ ਕਢਾਈ ਦੇਖੋ, ਉਹ ਪਰਤੇ ਕੱਢੀ ਜੋ 500-500 ਵਾਲਾ ਸੂਟ ਆ ਭੈਣਾਂ ਭਰਾਵਾਂ ਨੂੰ ਦੇਤਾ ਭਾਜੀ 100 ਰੁਪਏ, 100 ਰੁਪਏ ਦੇ ਵਿੱਚ,
ਹਾਂ ਜੀ, ਆ ਵੀ 100 ਰੁਪਏ ਦੇ ਵਿੱਚ। ਆਹ ਦੇਖੋ ਬਈ 100 ਰੁਪਏ ਦੇ ਵਿੱਚ।
ਉਹ 100 ਰੁਪਏ ਦੇ ਵਿੱਚ,
ਆਹ ਦੇਖੋ ਕੁੱਕੜਾਂ ਵਾਂਗ ਲੜਾਈ ਹੋ ਗਈ ਸੂਟਾਂ ਦੀ।
100 ਰੁਪਏ,
ਕਹਿੰਦੇ 500-500 ਵਾਲੇ ਸੂਟ 100-100 ਰੁਪਏ ਚ ਕਰਤੇ ਆ, ਦੁਪੱਟੇ ਵੀ ਨਾਲ ਦੇਈ ਜਾਂਦੇ ਆ।
100 ਰੁਪਏ ਭਾਜੀ, 100 ਰੁਪਏ, 100 ਰੁਪਏ।
ਲੈ ਜਾਓ ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਇੱਧਰ ਵੀ ਚੈੱਕ ਕਰ ਲਓ, ਕੋਈ ਕਹਿੰਦੇ 20 ਪੀਸ, ਕੋਈ ਕਹਿੰਦੇ 50 ਪੀਸ।
ਆ ਭਾਜੀ ਕੈਮਰਿਕ ਦਾ ਸੂਟ ਦੇਖੋ, ਬਾਜ਼ਾਰ 'ਚ 500 ਦਾ ਲੈ ਕੇ 500 ਸਵਾਈ ਦੇ ਦੇਣਗੇ, ਪਰ ਮੈਂ ਆਪਣੇ ਭੈਣਾਂ ਭਰਾਵਾਂ ਦਾ ਫਾਇਦਾ ਕਰਨਾ।
ਬਿਲਕੁਲ ਦੇਊਗੇ।
ਆ 500 ਦਾ ਸੂਟ ਹੈ, ਸੂਟ ਖਰਾਬ ਹੋ ਜਾਏ, ਬੋਰਾ ਜੇ, ਚੁੰਨੀ ਪਿਓਰ ਦੀ ਨਾਲ ਭਾਜੀ। ਭਾਜੀ ਲਾਟਰੀ ਦੇਤੀ ਆ, ਲਓ ਫੜੋ, ਓਏ ਲੈ ਜਾਓ 200 ਰੁਪਏ ਦਾ ਸੂਟ।
ਰੇਟ ਕੀ ਆ? ਆ ਲਓ ਬਈ, ਜਿੱਦਾਂ ਬਾਹਰ ਇੰਦਰ ਦੇਵ ਦਾ ਖੁਸ਼, ਏਦਾਂ ਬਾਬਾ ਖੁਸ਼ ਹੋ ਗਿਆ। ਆ ਦੇਖੋ 200-200 ਰੁਪਏ ਚ
ਚੱਕੋ ਚੱਕੋ, 200 200 200 200 ਲੈ ਜਾਓ।
ਜਿਹੜੇ ਬਾਜ਼ਾਰ ਚ 6-6 7-700 ਦੇ ਵਿੱਚ ਲੈ ਜਾਓ 200 ਚ। ਤੁਸੀਂ
ਆਹ ਦੇਖੋ ਭਾਜੀ, ਇਹ ਚੀਜ਼ਾਂ ਦੇਖੋ, ਬੁਲਬੁਲ ਦੇ ਬੱਚੇ ਜੈਪੁਰੀ ਭਾਜੀ 200 ਰੁਪਏ ਸੇਲ ਲਾਤੀ ਹੈ ਭਾਜੀ। ਕੈਮਰਿਕ ਦਾ ਸੂਟ ਦੁਪੱਟਾ 200 ਰੁਪਏ।
ਦੇਖੋ ਜਿੱਦਾਂ ਜਿੱਦਾਂ ਕੱਪੜਾ ਖੁੱਲੀ ਜਾਂਦਾ, ਨਾਲ ਨਾਲ ਵਿਕੀ ਜਾਂਦਾ, ਮਿੰਟੋ ਮਿੰਟੀ ਲੋਕਾਂ ਨੇ ਭਰ ਲਏ। ਆ ਕਹਿੰਦੇ ਬਟਾਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਬਟਾਲੇ ਤੋਂ, ਕੋਈ ਜਲੰਧਰ ਤੋਂ, ਕੋਈ ਲੁਧਿਆਣੇ ਤੋਂ, ਕੋਈ ਅੰਮ੍ਰਿਤਸਰ ਤੋਂ।
ਲੋ ਭਾਜੀ ਪਟਿਆਲੇ ਲਵਾਏ ਸਾਡੇ ਭਰਾ। ਆ ਲੋ ਭਾਜੀ ਕੈਮਰਿਕ ਸੂਟ ਦੁਪੱਟਾ ਪਟਿਆਲਾ ਸਲਵਾਰ ਨਾਲ 550 ਰੁਪਏ ਦਾ ਸੂਟ ਆ। ਥਾਪੀਆਂ ਮਾਰ ਮਾਰ ਧੋਰੋ, ਚੁੰਨੀ ਕੋਟਨ ਦੀ ਨਾਲ, ਬੋਰਾ ਕੀ ਵਾਪਸ, ਰੰਗ ਖਰਾਬ ਹੋ ਗਿਆ ਵਾਪਸ। ਆਹ ਸੂਟ ਆਹ ਜਲਵਾ ਹਲੋ ਭਾਜੀ, 1000 ਦੇ 4,
ਆ ਲੋ, ਮਤਲਬ ਜਿਹੜਾ 700-800 ਦਾ ਸੂਟ ਹੈ ਇੱਕ ਇੱਥੇ 250 ਰੁਪਏ ਦਾ ਸੂਟ ਕਰਤਾ।
1000 ਦੇ 4, 1000 ਦੇ 4।
ਆ ਲਓ ਜੀ, ਨਾਲ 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 ਹੀ ਲੈ ਜਾਓ।
ਆ ਲੋ ਭਾਜੀ, 1000 ਦੇ 4, ਜਿੰਨੇ ਮਰਜ਼ੀ ਲਓ ਜੀ, 1000 ਰੁਪਏ ਦੇ 4 ਸੂਟ ਲਓ ਜੀ। ਆਹ ਚੱਕੀ 1000 ਦੇ 4 ਪ੍ਰਿੰਟ ਦੇਖੋ, ਆਹ ਦੇਖੋ ਭਾਜੀ, 1000 ਦੇ 4।
ਬਾਹਰ ਮੀਂਹ ਵਧੀ ਜਾਂਦਾ, ਲੋਕਾਂ ਦੇ ਆਉਣ ਦੀ ਵੀ ਤੇਜ਼ੀ ਵਧੀ ਜਾਂਦੀ ਹੈ ਇੱਥੇ ਜੀ।
ਲੋਕਾਂ ਦਾ ਪਿਆਰ ਵੀ ਵਧੀ ਜਾਂਦਾ। ਆਹ ਕੱਪੜਾ ਹੱਥ ਲਾਓ ਭਾਜੀ, ਭਾਜੀ ਕੱਪੜਾ ਚੈੱਕ ਕਰੋ, ਕੋਟਨ ਹੈ ਕਿ ਕੀ ਹੈ ਦੱਸੋ ਤੁਸੀਂ ਬੋਲਣਾ ਭਾਜੀ ਕੋਟਨ ਹੈ। ਹਾਂਜੀ, ਆਹ ਭਾਜੀ 1000 ਦੇ 4। ਆਹ ਵੇ
ਤੁਸੀਂ ਦੇਖ ਲਓ, ਉਧਰੋਂ ਕੈਮਰਾ ਮਾਰ ਕੇ ਇੱਧਰ ਦਿਖਾ ਰਹੇ ਹੋ, ਸਿਰ ਹੀ ਸਿਰ ਦਿਖਦੇ ਆ। ਪੂਰੀ ਬਾਬੇ ਦੀ ਹੱਟੀ ਭਰ ਗਈ ਆ, ਬਾਹਰ ਜਾਮ ਲੱਗ ਗਿਆ। ਮੀਂਹ ਭਾਵੇਂ ਕਹਿੰਦੇ ਜਿੰਨਾ ਮਰਜ਼ੀ ਆ ਜਾਵੇ, ਹਨੇਰੀ ਜਿੰਨੀ ਮਰਜ਼ੀ ਆ ਜਾਵੇ, ਉਹ ਲੋਕਾਂ ਨੂੰ ਪਤਾ ਵੀ ਜਿਹੜਾ ਬਾਜ਼ਾਰ 'ਚ 800 ਦਾ ਬਾਬੇ ਦੀ ਹੱਟੀ 250 ਹੀ ਦੇ ਰਹੀ ਆ। ਰੱਖੜੀ ਦੇ ਤਿਉਹਾਰ ਤੇ ਬਹੁਤ ਸੋਹਣੀਆਂ ਆਫਰਾਂ ਲਾਤੀਆਂ ਆ
ਆ ਲੋ ਭਾਜੀ, ਜਾਮ ਦਾ ਸੂਟ, ਚੁੰਨੀ ਪਿਓਰ ਦੀ ਨਾਲ, ਸੈਲੀਬ੍ਰਿਟੀ 750 ਦਾ ਸੂਟ ਭਾਜੀ 300 ਰੁਪਏ।
ਜੀ। ਆ ਲਓ, ਆ ਦੇਖੋ ਫੋਟੋਆਂ ਵਾਲੇ ਪੀਸ, ਬੁਟੀਕਾਂ ਵਾਲੇ, ਮਾਡਲ ਵਾਲੇ ਪੀਸ ਆ ਜਿਹੜੇ ਹਜ਼ਾਰ ਹਜ਼ਾਰ ਤੇ ਇੱਥੇ 300-300 ਰੁਪਏ ਦੇ ਵਿੱਚ ਕਰਤੇ।
ਚੱਕੋ ਭਾਜੀ 300 ਰੁਪਏ। ਓ ਭਾਜੀ 300।
ਲੈ ਜਾਓ 300-300 ਰੁਪਏ ਦੇ ਵਿੱਚ, ਜਿੰਨੇ ਮਰਜ਼ੀ ਲੈ ਜਾਓ।
ਆਹ ਦੇਖੋ ਭਾਜੀ, ਬੈਗਾਂ ਦੇ ਬੈਗ 300।
ਦੇਖੋ ਸੂਟਾਂ ਪਿੱਛੇ ਲੜਾਈ ਹੋ ਗਈ ਆ, ਕੋਈ ਕਹਿੰਦੇ ਮੈਂ ਲੈਣਾ, ਕੋਈ ਕਹਿੰਦੇ ਮੈਂ ਲੈਣਾ।
ਆ ਲੋ ਚੱਕੋ 300-300 ਰੁਪਏ। ਆ ਲੋ ਭਾਜੀ, ਬੈਗ ਵੀ ਨਾਲ ਹੀ ਲੈ ਲਓ
ਇੱਥੇ ਜਿਹੜਾ ਕੱਲਾ ਕੱਲਾ ਸੂਟ ਦਿਖਾ ਰਹੇ ਆ, ਨਾਲ ਨਾਲ ਰੇਟ ਦੱਸੀ ਜਾਂਦੇ। ਇੱਥੇ ਏਦਾਂ ਨਹੀਂ ਵੀ ਇੱਕ ਦਾ ਦੱਸਤਾ ਬਾਕੀ ਦੱਸਣੇ ਨਹੀਂ, ਸਾਰਿਆਂ ਦੇ ਕਲਾਵੇ।
ਭਾਜੀ। 3 ਦਿਨ ਸੇਲ ਵਧਾਤੀ ਹੈ, 3 ਦਿਨ ਸੇਲ ਵੱਧ ਗਈ ਹੈ, ਸੋਮ ਮੰਗਲ ਬੁੱਧ ਬਾਰਿਸ਼ ਕਰਕੇ।
ਹਾਂਜੀ ਜੀ
ਬੜੇ ਭੈਣਾਂ ਭਰਾਵਾਂ ਦੀਆਂ ਕੋਲਾਂ ਆ ਰਹੀਆਂ ਵੀ ਅੱਜ ਨਹੀਂ ਆ ਪਾਏ।
ਜੀ
ਆਹ ਚੱਕੋ, ਬੈਗ ਵੀ ਦੇ ਦਿੰਨੇ ਆ।
ਜੀ ਜੀ।
ਆ ਲਓ ਫੜੋ ਬੈਗ।
ਹੋਰ ਤੁਸੀਂ ਇਹ ਚੈੱਕ ਕਰ ਲਓ,
ਆਹ ਸਮਾਈਲ ਚਾਹੀਦੀ ਮੇਰੀ ਭੈਣ ਦੇ ਚਿਹਰੇ ਤੇ। ਆਹ ਦੇਖੋ,
300 ਰੁਪਏ ਚ 1000 ਵਾਲਾ ਸੂਟ, ਬੈਗ ਵੀ ਦੇਤਾ ਨਾਲ।
ਲੋ ਜਲਵਾ। ਓਏ ਹੋਏ, ਉਹ ਜਿੰਨੇ ਭੈਣ ਭਰਾ ਪਿਆਰ ਕਰਦੇ ਘਰੀ ਬੋਲੋ ਮੇਰੇ ਓਏ ਹੋਏ, ਇੱਕ ਵਾਰੀ ਹੋਰ। ਆਹ ਚੱਕੋ ਜੀ ਭਾਜੀ, ਲਿਲਨ ਦਾ ਸੂਟ, ਆ ਲਓ ਚੁੰਨੀ ਨਾਲ ਕੋਟਨ ਦੀ, 750 ਰੁਪਏ ਦਾ ਸੂਟ ਭਾਜੀ, ਲਾਟਰੀ ਕਰਤੀ ਲਾਟਰੀ ਭਾਜੀ, 300 ਰੁਪਏ।
ਹਾਂਜੀ ਜੀ। ਲਓ ਚੱਕ ਲਓ 750 ਵਾਲਾ ਸੂਟ ਵੀ 300 ਦੇ ਵਿੱਚ।
ਆ ਲਓ ਭਾਜੀ 300 ਰੁਪਏ ਦੇ, 300 ਭਾਜੀ, 300 ਚੱਕੋ,
ਬਾਈ ਜੀ ਬ੍ਰਾਂਡ ਚੈੱਕ ਕਰ ਲਓ, ਸਭ ਤੋਂ ਵੱਡਾ ਬ੍ਰਾਂਡ ਆ ਇਹ ਇੰਡੀਆ ਦਾ।
300 ਰੁਪਏ ਕਰਤਾ ਭਾਜੀ,
ਲਓ ਆਹ ਦੇਖੋ 800 ਵਾਲਾ ਵੱਡਾ ਬ੍ਰਾਂਡ ਓਮ ਸ਼ੇਪ ਫਿਰ 300 ਰੁਪਏ ਚ।
300 ਰੁਪਏ ਭੈਣ, 300 ਰੁਪਏ, 300 ਰੁਪਏ, 300 ਰੁਪਏ।
ਚੱਕ ਲਓ 300-300, 300-300, ਚੱਕ ਲਓ 300-300, ਪਾ ਲਓ ਝੋਲਿਆਂ ਦੇ ਵਿੱਚ, ਝੋਲੇ ਭਰੀ ਜਾਂਦੇ ਆ। ਇੱਧਰ ਦੇਖੋ ਨਾਲ ਦੀ ਨਾਲ ਝੋਲੇ ਭਰ ਲਏ ਆ, ਲੋਕਾਂ ਨੂੰ ਪਤਾ ਵੀ ਫਾਇਦਾ ਹੋਣਾ ਵੱਡਾ। ਇੱਧਰ ਦੇਖੋ ਕਲਾਵੇ ਭਰ ਲਏ ਆ।
ਬ੍ਰਾਂਡ ਭਾਜੀ, ਬ੍ਰਾਂਡ। ਆਹ ਭਾਜੀ ਜਿਹੜਾ ਪੀਸ ਦਿਖਾਣ ਜਾ ਰਹੇ ਆ, ਓਏ ਆ ਲੋ ਜੀ,
ਹਾਂਜੀ
ਦੇ ਦੇ ਬਈ, ਦੇ ਦੇ।
ਲੋਕ ਕਹਿੰਦੇ ਸੂਟ ਖੋਲੋ ਨਾ, ਇਦਾਂ ਹੀ ਦੇਈ ਜਾਓ।
ਭਾਜੀ, ਰੇਟ ਪਤਾ, ਲੰਗਰ ਆ ਰੇਟਾਂ ਦਾ। ਆ ਭਾਜੀ 795 ਦਾ ਸੂਟ ਹੈ।
ਹਾਂਜੀ,
ਉਹ ਜਿਹਨੇ ਦੋ ਲੈਣੇ ਉਹਦੀ ਲਾਟਰੀ ਭਾਜੀ, 900 ਦੇ ਦੋ। ਆ ਲੋ,
ਆ ਲਓ, ਜਿਹੜਾ 700 ਦਾ ਇੱਕ, ਇੱਥੇ 900 ਦੇ ਦੋ, 450 ਰੁਪਏ ਦਾ ਸੂਟ ਕਰਤਾ।
ਆ ਲੋ ਭਾਜੀ, 400 ਰੁਪਏ।
ਆ ਲਓ, ਬ੍ਰਾਂਡ ਚੈੱਕ ਕਰ ਲਓ, RK gold, ਵੱਡੇ ਬ੍ਰਾਂਡ 12-1200 ਵਾਲੇ 4-400 ਚ ਕਰਤੇ, 4-400 ਦੇ ਵਿੱਚ।
ਓਏ ਹੋਏ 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 ਹੋਏ, 400 ਰੁਪਏ ਲਾਟਰੀ। ਆਹ ਦੇਖੋ ਭਾਜੀ, 1200 1500 ਦੇ ਸੂਟ, ਭੈਣਾਂ ਭਰਾਵਾਂ ਦੀ ਲਾਟਰੀ, ਕੱਲਾ ਕੱਲਾ ਲੈ ਜਾਓ ਭਾਜੀ, 900 ਦੇ ਦੋ, 450 ਰੁਪਏ।
ਆ ਲਓ ਜੀ, ਕੋਈ ਕਹਿੰਦਾ 1500, ਕੋਈ ਕਹਿੰਦਾ 1600, 450 ਦਾ ਸੂਟ, ਉਹ 900 ਦੇ ਦੋ, 900 ਦੇ ਦੋ ਕਰਤੇ, 900 ਦੇ ਦੋ।
ਆ ਲਓ ਜੀ, ਆ ਲਓ, ਚੱਕੋ
ਚੱਕ ਲਓ, ਚੱਕ ਲਓ, 450 ਰੁਪਏ ਚ। ਆਓ
ਪਾਕਿਸਤਾਨੀ ਸੂਟ, ਚੁੰਨੀਆਂ ਵੀ ਕੱਢੀਆਂ ਹੋਈਆਂ ਸ਼ੀਸ਼ੇ ਵਾਲੀਆਂ।
1695 ਰੇਟ ਬਾਜ਼ਾਰ ਦਾ,
ਉਹ ਭਾਜੀ ਅੱਜ ਲਾਟਰੀ ਕਰਤੀ ਆ, ਭੈਣਾਂ ਭਰਾਵਾਂ ਨੂੰ ਵੱਡਾ ਫਾਇਦਾ। ਆ ਲੋ ਤੇਰੇ ਕਾਕਾ ਸੂਟ ਹੈ ਵੀ ਭਾਜੀ 450 ਦਾ ਸੂਟ, 450।
ਇਹ ਵੀ 450। ਉਹ ਜਿਹੜਾ ਬਾਜ਼ਾਰ 'ਚ 1695 ਚ ਪਾਕਿਸਤਾਨੀ ਸੂਟ 450 ਰੁਪਏ ਚ ਕਰਤਾ।
ਆ ਲੋ ਭਾਜੀ ਜਲਵਾ, ਡਿਜ਼ਾਈਨਰ ਡਿਜੀਟਲ ਸੂਟ 800-800 900-900 ਵਾਲਾ ਭਾਜੀ, ਡਿਜ਼ਾਈਨ 20 ਮਿਲਣਗੇ, ਰੇਟ 415 ਰੁਪਏ।
ਹਾਂਜੀ, ਦੇਖੋ ਰੰਗ ਡਿਜ਼ਾਈਨ ਕਾਫੀ ਮਿਲ ਜਾਣੇ ਆ। ਡਿਜੀਟਲ ਪ੍ਰਿੰਟ ਸੂਟ ਆ 12-1200 ਵਾਲੇ 415 ਚ।
ਚੱਕੋ ਜੀ ਭਾਜੀ, ਡਿਜੀਟਲ ਸੂਟ ਹੈ ਡਿਜੀਟਲ, ਆ ਲੋ 415 ਰੁਪਏ।
ਚੱਕੋ, ਇਹਦੇ ਵਿੱਚ ਵੀ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ।
1500 2000 ਵਾਲਾ ਬਰੋਕਰ ਦਾ ਸੂਟ ਚੁੰਨੀ ਨਾਲ, ਭੈਣਾਂ ਭਰਾਵਾਂ ਦੀ ਵੱਡੀ ਲਾਟਰੀ।
ਭਾਜੀ ਵੇਟ ਕਰੋ।
ਉਹ ਕਾਕਾ ਮਾਲ ਸੁੱਟ ਦੇ, ਚੱਕੋ 350 ਰੁਪਏ,
ਆ ਲੋ, ਜਿਹੜੇ ਬਾਜ਼ਾਰ 'ਚ 15-1500 ਵਾਲੇ 350 ਰੁਪਏ 'ਚ। ਚੱਕੋ 350 ਰੁਪਏ 'ਚ, 350, 350 ਜੀ, 350।
350, 350,
ਉਧਰ ਕੈਮਰਾ ਮਾਰੋ, ਦੇਖੋ ਬਾਹਰ ਹਜੇ ਵੀ ਐਂਟਰੀ ਹੋਈ ਜਾਂਦੀ ਆ, ਮੀਂਹ ਵੀ ਵਧੀ ਜਾਂਦਾ, ਲੋਕ ਵੀ ਆਈ ਜਾਂਦੇ ਆ।
350।
ਕਿਉਂ ਆਉਂਦੇ ਆ? 12-1200 ਵਾਲੇ ਸੂਟ 350 ਰੁਪਏ 'ਚ। ਚੱਕੋ 350 ਰੁਪਏ 'ਚ ਸੂਟ
ਭਾਜੀ ਆਹ ਸੂਟ ਜਾਮ ਦਾ, ਚੁੰਨੀ ਪਿਓਰ ਦੀ, 795 ਰੁਪਏ ਦਾ ਸੂਟ, ਆਹ ਚੱਕੋ 550 ਰੁਪਏ,
ਜੀ। ਕੋਈ 800 ਨਹੀਂ, ਕੋਈ 700 ਨਹੀਂ, 550 ਚ ਲੈ ਜਾਓ,
550 ਰੁਪਏ। ਉਹ ਲੈ ਜਾਓ, ਉਹ ਲੈ ਜਾਓ, ਉਹ ਲੈ ਜਾਓ, ਐਦਾਂ ਦੇ ਡਿਜ਼ਾਈਨ ਵੀ ਲੈ ਜਾਓ।
ਲੈ ਜਾਓ ਜਿੰਨਾ ਮਰਜੀ। ਲੋਕਾਂ ਨੇ ਝੋਲੇ ਭਰ ਲਏ।
ਓਏ ਹੋਏ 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 ਹੋਏ, ਓਏ ਹੋਏ ਹੋਏ ਹੋਏ, ਉਹ ਲੜ ਪਈਆਂ ਈ, ਉਹ ਲੜ ਪਈਆਂ ਈ, ਓਏ ਮਾਰਤਾ, ਓਏ ਮਾਰਤਾ।
ਉਹ ਉਧਰ ਦੇਖੋ ਫਸ ਪਿਆ ਕੰਮ, ਉਹ ਦੇਖੋ ਲੜ ਪਈਆਂ ਬੀਬੀਆਂ, ਉਹ ਲੜ ਪਈਆਂ ਬੀਬੀਆਂ ਸੂਟਾਂ ਪਿੱਛੇ। ਮੈਂ ਲੈਣਾ, ਮੈਂ ਲੈਣਾ, ਮੈਂ ਲੈਣਾ, ਐਦਾਂ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ, ਸੂਟਾਂ ਪਿੱਛੇ ਹੋ ਗਈ।
ਓਏ ਆਹ ਦੇਖੋ, ਓਏ ਜਲਵੇ ਦੇਖੋ ਮੇਰੀਆਂ ਭੈਣਾਂ, ਸੂਟਾਂ ਦੇ ਜਲਵੇ।
ਇੱਧਰ ਦੇਖੋ,
ਆਏ ਹਾਏ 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 ਹਾਏ, ਓਏ ਚੁੰਨੀ ਪਿਓਰ ਦੀ।
ਹਾਂਜੀ
ਓ ਭਾਜੀ ਆ ਲੋ 1500-1500 ਵਾਲੇ ਸੂਟ ਵੀ ਲਾਤੇ ਸੇਲ 'ਚ, 800-800 ਰੁਪਏ ਲੈ ਜਾਓ। ਆ ਲੋ ਜੀ,
ਲਓ, ਆ ਹੁਣ ਦੇਖੋ 15-1500 ਵਾਲੇ ਵੀ 8-800 ਰੁਪਏ ਦੇ ਵਿੱਚ ਕਰਤੇ ਆ।
ਚੱਕੋ ਜੀ, ਰੰਗ ਦੇਖੋ।
ਆਹ ਦੇਖੋ ਤੋਹਫੇ ਦੇ ਤੋਹਫੇ ਨਵੇਂ ਨਵੇਂ।
ਓਏ ਹੋਏ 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 ਹੋਏ, ਓਏ ਕਮਾਲ ਹੀ ਕਰਤੀ ਮੇਰੀ ਭੈਣ, ਕੱਪੜਾ ਦੇਖੀ।
ਕਿੱਦਾਂ ਆ ਭੈਣ, ਠੀਕ ਹੈ? ਆ ਲੋ ਫੜੋ ਫਿਰ, ਆ ਵੀ ਲੈ ਜਾਓ, ਆ ਵੀ ਲੈ ਜਾਓ, ਆ ਵੀ ਲੈ ਜਾਓ, ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਪਰ ਮੈਂ ਤਾਂ ਹੈਰਾਨ ਆ, ਲੋਕੀ ਇੱਕ ਦੋ ਸੂਟ ਲੈਣ ਆਏ ਹੁੰਦੇ, 20-20 ਸੂਟ ਲੈ ਕੇ ਜਾਂਦੇ ਇੱਥੋਂ।
ਉਹ ਭਾਜੀ ਆ ਪੀਸ ਦੇਖੋ, ਓਏ ਹੋਏ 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 ਹੋਏ, ਓਏ ਤੋਹਫੇ, ਉਹ ਬੁਲਬੁਲ ਦੇ ਬੱਚੇ ਆ ਗਏ ਨੇ।
ਹਾਂਜੀ
ਆਹ ਦੇਖੋ, ਆਹ ਚੁੰਨੀ ਨਾਲ ਪਿਓਰ ਦੀ।
ਹਾਂਜੀ,
ਓਏ ਲੜਨਾ ਨਹੀਂ, ਓਏ ਨਹੀਂ।
ਮੈਂ ਲੈਣਾ, ਮੈਂ ਲੈਣਾ, ਮੈਂ ਲੈਣਾ ਹੋ ਗਈ।
800, 800 ਰੁਪਏ ਦਾ ਲੈ ਜਾਓ।
ਦੇਖੋ
ਆਹ ਦੇਖੋ ਭਾਜੀ, ਲੈ ਜਾਓ, ਆਹ ਲਓ ਫੜੋ, ਲੈ ਜਾਓ।
ਦੇਖੋ, ਐਡਾ ਵੱਡਾ ਰਸ਼ ਪੂਰੇ ਪੰਜਾਬ 'ਚ ਕਿਸੇ ਦੁਕਾਨ ਤੇ ਨਹੀਂ ਹੈਗਾ।
800 ਰੁਪਏ ਦੇਸੀ ਘਿਓ,
ਇਹ ਰਸ਼ ਕਿਉਂ ਆ? ਰੱਖੜੀ ਦੇ ਸੇਲ ਲੱਗੀ ਆ, ਵਿਆਹਾਂ ਸ਼ਾਦੀਆਂ ਦਾ ਕੱਪੜਾ ਕੌਡੀਆਂ ਦੇ ਭਾਅ।
800।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਆ ਜਾਓ ਵੱਡੇ ਬੱਲੇ
ਆਹ ਨੇੜੇ ਕਰਕੇ ਦਿਖਾ, ਮਡਾਲ ਸਿਲਕ ਆ ਗਈ, ਮਡਾਲ ਸਿਲਕ, ਮਡਾਲ ਸਿਲਕ ਦਾ ਸੂਟ 2100 2200 ਵਾਲਾ ਸੇਲ 'ਚ ਲੱਗ ਗਿਆ।
ਜੀ। ਹਾਂਜੀ,
ਆ ਲਓ ਫੜੋ 800 ਰੁਪਏ, ਆ ਵੀ ਲੈ ਜਾਓ 800 ਰੁਪਏ।
ਲਓ 21 2100, 22 2200 ਵਾਲੇ ਸੂਟ ਵੀ 8-800 ਰੁਪਏ ਦੇ ਵਿੱਚ ਕਰਤੇ ਆ। ਮਤਲਬ ਰੇਟ ਤਿੰਨ ਤਿੰਨ ਗੁਣਾ ਘੱਟ ਕਰਤੇ, ਤਿੰਨ ਤਿੰਨ ਗੁਣਾ ਰੇਟ ਬਾਜ਼ਾਰ ਨਾਲੋਂ ਘੱਟ।
ਆ ਲਓ ਚੱਕੋ ਭਾਜੀ 8-800 ਰੁਪਏ। ਆ ਦੇਖੋ ਭਾਜੀ 22-2200 ਵਾਲਾ ਸੂਟ, 25-2500 ਵਾਲਾ ਸੂਟ। ਭਾਜੀ ਭੈਣਾਂ ਭਰਾਵਾਂ ਨੂੰ ਲਾਟਰੀ ਦੇਤੀ ਆ। ਦੇਖੋ, ਆਹ ਦੇਖੋ ਸੂਟ, ਓਏ ਹੋਏ ਆਏ ਹਾਏ, ਆਹ ਦੇਖੋ, ਉਹ ਭਾਜੀ ਹਜ਼ਾਰ ਹਜ਼ਾਰ ਰੁਪਏ ਕਰਤੇ,
ਉਹ ਜਿਹੜੇ ਬਾਜ਼ਾਰ 'ਚ 25 2500 ਵਾਲੇ ਸੂਟ ਵੀ 1-1 ਹਜ਼ਾਰ 'ਚ ਕਰਤੇ, ਉਹ 1-1 ਹਜ਼ਾਰ 'ਚ ਕਰਤੇ 25 2500 ਵਾਲੇ ਸੂਟ।
ਹਜ਼ਾਰ ਹਜ਼ਾਰ ਰੁਪਏ ਕਰਤੇ, ਹਜ਼ਾਰ ਹਜ਼ਾਰ ਰੁਪਏ।
ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਜਿਹੜਾ ਬਾਜ਼ਾਰ 'ਚ 50,000 ਦਾ ਕੱਪੜਾ, ਬਾਬੇ ਦੀ ਹੱਟੀ 20,000 'ਚ ਦੇ ਰਹੀ ਆ ਕੱਪੜਾ।
ਇਹ ਲਾਟਰੀ ਨਹੀਂ ਮਿਲਣੀ, ਐਦਾਂ ਦੇ ਕਲਰ ਨਹੀਂ ਮਿਲਣੇ, ਐਦਾਂ ਦੇ ਸੂਟ ਕਿਤੇ ਨਹੀਂ ਮਿਲਣੇ। ਉਹ ਭਾਜੀ ਪੀਸ ਦੇਖੋ, ਉਹ ਜਲਵੇ ਆ ਜਲਵੇ, 1000 ਰੁਪਏ ਸੂਟ ਕਰਤਾ।
ਦੇਖੋ ਪ੍ਰਿੰਟ ਕਿੰਨੇ ਸੋਹਣੇ ਆ, ਡਿਜ਼ਾਈਨ ਕਿੰਨੇ ਸੋਹਣੇ ਆ, ਦੁਪੱਟੇ ਨਾਲ ਬਾਜ਼ਾਰ 'ਚ 2500, ਬਾਬੇ ਦੀ ਹੱਟੀ ਤੇ ਸਿਰਫ 1000 ਰੁਪਏ ਦਾ ਸੂਟ।
ਜਿਨ੍ਹਾਂ ਨੇ ਲੈਣਾ ਲੈ ਜਾਓ, ਜਿਨ੍ਹਾਂ ਨੇ ਵੇਚਣ ਲਈ ਲੈਣਾ ਉਹ ਲੈ ਜਾਓ, ਜਿਨ੍ਹਾਂ ਨੇ ਵਿਆਹ ਲਈ ਲੈਣਾ ਲੈ ਜਾਓ, ਇਹ ਮੌਕਾ ਨਹੀਂ ਮਿਲਣਾ। ਇਹ ਭਾਜੀ ਆਪਾਂ ਕਲਕੱਤੇ ਗਏ ਸੀ, ਇਹ ਕਲਕੱਤੇ ਦੀ ਕੋਟਨ ਹੈ, ਹੱਥ ਲਾਓ ਭਾਜੀ ਕੋਟਨ।
ਹਾਂਜੀ, ਕਹਿੰਦੇ ਅਹਿਮਦਾਬਾਦ ਵੀ ਗਏ, ਸੂਰਤ ਵੀ ਗਏ, ਛੱਡੇ ਕੁਛ ਨਹੀਂ ਐਤਕੀ।
ਮੈਂ ਕਿਹਾ ਕਲਕੱਤਿਓਂ ਕੋਟਨ ਲੈ ਕੇ ਆਏ ਆ ਸਪੈਸ਼ਲ, ਹੱਥ ਲਾਓ ਜੀ। ਇਹ ਹੁੰਦਾ ਕੱਪੜਾ ਸੂਤੀ, ਇਹ 1800 2000 ਦਾ ਸੂਟ ਆ ਫੜੋ 8-800 ਰੁਪਈਏ।
ਹਾਂਜੀ ਹਾਂਜੀ, ਤੁਸੀਂ ਹੁਣ ਦੇਖ ਲਓ, ਜਿੰਨੇ ਨਾਲ ਸਿਆਣੇ ਲੋਕ ਆ ਸਾਰੇ ਬਾਬੇ ਦੀ ਹੱਟੀ ਤੇ ਆ ਗਏ ਆ, ਜਿਨ੍ਹਾਂ ਨੇ ਲੱਖਾਂ ਰੁਪਈਏ ਬਚਾਉਣੇ ਆ।
ਆ ਚੱਕੋ, ਆ ਚੱਕੋ।
ਜੇ ਤੁਸੀਂ ਵੀ ਘਰਾਂ 'ਚ ਬੈਠੇ ਹੋ, ਆ ਜਾਓ, ਹੋਰ ਪਾਸੇ ਜਾਣ ਦੀ ਕਿਸੇ ਸ਼ਹਿਰ 'ਚ ਕਿਸੇ ਸ਼ੋਰੂਮ ਤੇ ਲੋੜ ਨਹੀਂ, ਸਿੱਧੇ ਇੱਥੇ ਆ ਜਾਓ। ਫਰੀ ਦੇ ਭਾਅ ਕੱਪੜਾ, ਕੌਡੀਆਂ ਦੇ ਭਾਅ ਕੱਪੜਾ।
ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੈਗੀ ਹੈ, ਟੈਨਸ਼ਨ ਕੋਈ ਨਹੀਂ ਲੈਣੀ। ਜਿਨ੍ਹਾਂ ਨੇ ਰੱਖੜੀ ਲਈ ਕੱਪੜਾ ਲੈਣਾ, ਏ ਕਲਾਸ ਕੱਪੜਾ, ਏ ਕਲਾਸ ਕੁਆਲਿਟੀ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਰੇੜੀ ਤੁਹਾਡੀ ਆਪਣੀ ਹੱਟੀ। ਐਦਾਂ ਦੀਆਂ ਲਾਟਰੀਆਂ ਰੋਮਨ ਸਿਲਕ ਦੀਆਂ ਪੂਰੇ ਪੰਜਾਬ 'ਚ 1200 1500 ਰੁਪਏ, ਬਾਬੇ ਦੀ ਹੱਟੀ ਤੇ 6-600 ਰੁਪਏ। ਜਲਦੀ ਕਰੋ, ਆ ਜਾਓ, ਕੱਪੜਾ ਨਾ ਵਿਕਿਆ ਵਾਪਸੀ ਹੈ, ਟੈਨਸ਼ਨ ਨਹੀਂ ਲੈਣੀ ਜੀ।
ਦੇਖੋ ਜੀ, 4 ਦਿਨ ਦੀ ਸੇਲ ਹੋਰ ਵਧਾਤੀ ਆ, 4 ਦਿਨ ਆ ਜਾਓ, ਵੱਡੇ ਫਾਇਦੇ ਕਰਾਂਗੇ।
ਭਾਜੀ 19-1900 ਵਾਲੇ ਸੂਟ 12-1200 ਰੁਪਏ ਭਾਜੀ।
ਲਓ
ਆਹ ਦੇਖੋ ਤੋਹਫੇ, ਆਹ ਦੇਖੋ ਚੀਜ਼ਾਂ, ਇਹ ਗੱਲਾਂ ਨਹੀਂ ਭਾਜੀ, ਫਾਇਦਾ ਕਰਦੇ ਆ ਬਾਬੇ ਦੀ ਹੱਟੀ ਵਾਲੇ। ਆਹ ਦੇਖੋ ਦੁਪੱਟੇ, ਇਦਾਂ ਦੇ ਸੂਟ 12-1200 ਰੁਪਏ।
ਹਾਂਜੀ,
ਜਲਦੀ ਕਰੋ, ਲੇਟ ਨਾ ਹੋ ਜਾਣਾ। ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
ਸੋ ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher Khas.